ਲਓ ਜੀ, ਆਪਾਂ ਥਾਣੇ ਆ ਗਏ ਆ, ਥਾਣਾ ਸਿਟੀ ਰਾਏਕੋਟ ਦਿਹਾਤੀ। ਇੱਥੋਂ ਆਪਾਂ ਸੁਖਜੀਤ ਆਂਦਾ ਵੀ ਮੈਂ ਕਬੂਤਰਾਂ ਦਾ ਸਮਾਨ ਲੈਣਾ ਜੀ, ਜੋ ਮਟੀਰੀਅਲ ਮਿਲਦਾ ਖਾਣ ਪੀਣ ਵਾਲਾ।
ਬਹੁਤ ਬਹੁਤ ਮਿਹਰਬਾਨੀ ਵੀਰੇ।
ਇਹ ਬਾਜ਼ਾਰ 'ਚ ਆ ਗਏ ਆ। ਵਾਹਵਾ ਪੈਂਡਾ ਦੂਰ ਕਰਕੇ ਤੇ ਆਂਦਾ ਮੈਂ ਚੇਚਾ ਖੜਨਾ ਖੜਨਾ, ਤੇ ਹੁਣ ਬਾਜ਼ਾਰ 'ਚ ਆਏ ਆ, ਰਾਏਕੋਟ ਬਾਜ਼ਾਰ।
ਭਰਾਵਾਂ ਨੂੰ ਮੈਂ ਘੁਮਾ ਫਿਰਾ ਲਈਏ।
ਤਗੜਾ ਬਾਜ਼ਾਰ ਹੈ, ਨਿੱਕਾ ਨਿੱਕਾ ਬਾਜ਼ਾਰ, ਭੀੜਾ ਆ ਵਿੱਚ ਦੁਕਾਨਾਂ ਦੁਕਾਨਾਂ, ਤਗੜਾ ਬਾਜ਼ਾਰ ਜੀ। ਸ਼ਹਿਰ ਰਾਏਕੋਟ ਸ਼ਹਿਰ ਕਾਫੀ ਵੱਡਾ ਸ਼ਹਿਰ ਹੈ। ਆ ਬਾਜ਼ਾਰ ਹੈ ਛੋਟਾ ਜਿਹਾ। ਲਓ ਜੀ, ਬਾਜ਼ਾਰ ਰਾਏਕੋਟ ਦੇ ਬਾਜ਼ਾਰਾਂ ਦੇ ਵਿੱਚ ਘੁੰਮ ਰਹੇ ਹਾਂ ਆਪਾਂ, ਭੀੜੇ ਭੀੜੇ ਬਾਜ਼ਾਰ 'ਚ। ਅੱਗੇ ਵੀ ਆਇਆ ਸੁਰਜੀਤ ਕਿ ਨਹੀਂ?
ਨਾ, ਅੱਜ ਪਹਿਲੀ ਆ ਦੁਕਾਨ ਬਾਜ਼ਾਰ ਦੇ ਵਿੱਚ ਪਹਿਲੀ ਵਾਰ ਆ ਗਏ।
ਪਹਿਲੀ ਵਾਰ ਬਾਜ਼ਾਰ ਦੇ ਵਿੱਚ ਆਇਆ ਇਹ।
ਝੋਟਾ ਬੜੀ ਆ ਇਹ।
ਇਹ ਆਪਾਂ ਤੁਹਾਨੂੰ ਮਿਲਾਉਂਦੇ ਹਾਂ ਜਿੱਥੇ ਸਮਾਨ ਲੈਣਾ ਹੈ। ਕਾਫੀ ਬਾਜ਼ਾਰ।
ਆਨਲਾਈਨ ਵੀ ਮੰਨ ਲਓ ਆਪਾਂ ਕਰਾ ਦਾਂਗੇ ਨਾ, ਆਪਣੇ ਘਰੇ ਚੱਲ ਜੂ ਡਾਕ ਰਾਹੀਂ।
ਹਾਂ, ਅੱਛਾ, ਆਨਲਾਈਨ ਵੀ ਘਰੇ ਦੇ ਦਿੰਦਾ।
ਸਾਰਾ ਕੁਝ ਹੀ ਕਰਦਾ ਆ।
ਕਾਫੀ ਵੱਡਾ ਬਾਜ਼ਾਰ ਹੈ।
ਮੰਨ ਲਓ ਵਿੱਚੇ ਮੰਨ ਲਓ ਸਿਸਟਮ ਉਹਦੇ ਪੰਦਰਾਂ ਸੌ ਰੁਪਏ ਦਾ ਠੱਲਦਾ ਨਾ, ਸੌ ਠੱਲਦਾ, ਉਹਦੇ ਵਿੱਚ ਹੀ ਤੁਹਾਡੀ ਸਾਰੀ ਡਿਲੀਵਰੀ ਹੋਣੀ।
ਹੂੰ ਹੂੰ ਅੱਛਾ,
ਹੂੰ, ਇੱਦਾਂ ਕਰਕੇ ਆ। ਇਹੋ ਬਾਜ਼ਾਰ ਆ ਤੇ ਦੁਕਾਨ
ਤਗੜਾ ਬਾਜ਼ਾਰ ਜੀ।
ਆਪਣੇ ਪਿੰਡ ਬਾਜ਼ਾਰ ਨਾਲੋਂ ਲੰਮਾ ਬਾਜ਼ਾਰ ਆ।
ਹੂੰ ਨਹੀਂ ਨਹੀਂ, ਬਹੁਤ ਵੱਡਾ ਬਾਜ਼ਾਰ ਹੈ ਯਾਰ।
ਹੂੰ।
ਆਪਣੇ ਤਰਨ ਤਾਰਨ ਵਾਂਗੂ ਬਾਜ਼ਾਰ ਹੀ ਸ਼ਹਿਰ ਹੈ ਵਿੱਚ ਵਿੱਚ। ਲਓ ਜੀ, ਲੱਭ ਲਈ ਆ ਸੁਖਜੀਤ ਨੇ ਦੁਕਾਨ। ਅਰਨੇ ਵਾਲੇ ਪੰਜਾਬੀ ਦੀ ਪੰਸਾਰੀ ਦੁਕਾਨ ਆ। ਪੰਸਾਰੀ ਦੁਕਾਨ ਤੇ ਪਹੁੰਚ ਗਿਆ ਸੁਖਜੀਤ ਸਿੰਘ। ਵੇਖੋ ਕੀ ਖਰੀਦਦਾ ਹੁਣ। ਵੇਖੋ ਵੀਰ ਜੀ ਬਣਾ
ਬਾਈ ਸਤਿ ਸ਼੍ਰੀ ਅਕਾਲ।
ਸੁਖਜੀਤ, ਕੀ ਕੀ ਖਰੀਦ ਲੈਣਾ ਹੁਣ ਆਪਣਾ।
ਬਾਈ ਤੁਹਾਨੂੰ ਫੋਨ ਲਾਇਆ ਹੈ ਅੱਗੇ।
ਹੁਣ ਆਪਾਂ ਵੀਰ ਦੁਕਾਨਦਾਰ ਦੂਜੇ ਚੱਲੇ ਆ ਸ਼ੌਪ ਤੇ, ਉੱਥੇ ਵਿਖਾਉਂਦੇ ਜਾ ਕੇ ਆਪਾਂ ਨੂੰ ਸਮਾਨ। ਕਾਫੀ ਤਗੜਾ ਸ਼ਹਿਰ ਹੈ ਨਾ ਵੀਰੇ ਰਾਏਕੋਟ,
ਕਸਬਾ ਜੀ,
ਕਸਬਾ ਹੈ।
ਸ਼ਹਿਰ ਕਹਿ ਦਿੰਦੇ।
ਆਹੋ, ਸ਼ਹਿਰ ਦੇ ਤਰ੍ਹਾਂ ਹੀ ਆ, ਸ਼ਹਿਰ ਵਾਂਗੂ ਸਾਡੇ ਤਰਨਤਾਰਨ ਸ਼ਹਿਰ ਹੈ ਉਹ ਇਸ ਤਰ੍ਹਾਂ ਬਾਜ਼ਾਰ 'ਚ ਬਹੁਤ ਇਸ ਤਰ੍ਹਾਂ ਹੈ।
ਉਹਦੇ ਹੀ ਇੰਨਾ ਹੀ ਉਹਦੇ ਆਹੋ, ਏਦਾਂ ਹੀ ਆ ਹਿਸਾਬ।
ਲਓ ਜੀ, ਇਹ ਵੀਰ ਲਿਆ ਆਪਾਂ ਨੂੰ ਇੱਥੇ ਤੇ ਹੁਣ ਆਪਾਂ ਚੜ੍ਹ ਰਹੇ ਹਾਂ ਉੱਪਰ, ਤੁਹਾਨੂੰ ਦਿਖਾਉਣਾ ਸਾਰਾ ਕੁਝ ਜਿੰਨਾ ਮਟੀਰੀਅਲ। ਇੱਥੇ ਬਹਿ ਜਾ ਥੱਲੇ, ਬਹੁਤੀ ਗੱਲ ਹੈ ਤੇ। ਵਾਹ ਜੀ ਵਾਹ, ਬਹੁਤ ਵੈਰਾਈਟੀ ਆ। ਜਿਹੜੇ ਜਾਨਵਰ ਰੱਖੇ ਹੁੰਦੇ ਨਾ, ਕਬੂਤਰ ਜਾਂ ਹਨਾ, ਵੇਖੋ ਸਾਰਾ ਸਿਸਟਮ ਟੰਗਿਆ ਜੀ ਉੱਪਰ।
ਸੁਖਜੀਤ ਸਿੰਘ ਬੜੀ ਦੂਰ ਲੈ ਆਇਆ ਸਾਨੂੰ ਮਟੀਰੀਅਲ ਕਾਫੀ।
ਆ ਬੱਚਿਆਂ ਵਾਸਤੇ ਬੋਤਲ ਆ, ਬੱਚਿਆਂ ਨੂੰ ਦਾਣੇ ਦੇਣੇ ਨੂੰ, ਛੋਟਿਆਂ ਨੂੰ।
ਆਹ ਵੇਖੋ, ਹੈਂ ਛੋਟਿਆਂ ਨੂੰ ਕਰਦੇ ਹਾਂ ਗੱਲਬਾਤ ਆਪਾਂ ਇਹਨਾਂ ਵੀਰਾਂ ਨਾਲ। ਆਹ ਵੇਖੋ ਸਾਰਾ ਪੰਛੀਆਂ ਵਾਸਤੇ ਜਿਹੜੇ ਆਪਾਂ ਪਿੰਜਰੇ ਕਹਿ ਦਿੰਦੇ ਆ ਨਾ।
ਆ ਕੱਪੜੇ ਛਲੜੀਆਂ ਦੇ, ਇਹ ਵਾਲੇ ਕੱਪੜੇ ਛਲੜੀਆਂ ਦੇ ਜਿਹੜੇ ਛੜੀ ਦੇ ਉੱਤੇ ਲਾਈਦੇ ਆ।
ਹੂੰ ਅੱਛਾ, ਇਹ ਕੱਪੜੇ ਆ।
ਇਹ ਚੰਗੇ ਪਿੱਛੇ ਦੇ
ਆ ਸਾਰਾ ਜਿਹੜਾ ਪੰਛੀਆਂ ਵਾਸਤੇ ਕਬੂਤਰ ਰੱਖਦੇ ਜੇ, ਜਿਹੜਾ ਵੀ ਤੁਸੀਂ ਕੋਈ ਮੰਨ ਲਓ ਘਰੇ ਪੈਰਟ ਪੈਰਟ ਹਨਾ ਸਾਰਾ ਨਾ, ਪੈਰਟ ਵਗੈਰਾ ਜੋ ਵੀ ਰੱਖਦੇ ਨਾ ਤੁਸੀਂ, ਚਿੜੀਆਂ ਵਗੈਰਾ ਸਾਰਾ ਵਾਸਤੇ ਆ ਸਾਰਾ ਮਟੀਰੀਅਲ ਹੈ ਗੁਰੂ।
ਹਾਂਜੀ,
ਆ ਵੇਖੋ, ਤੁਹਾਨੂੰ ਸਾਰਾ ਜਾਣਕਾਰੀ ਪਾਵਾਂਗੇ ਇਹਨਾਂ ਦੀ, ਤੇ ਇੱਥੇ ਆਣ ਕੇ ਪਹੁੰਚੋ ਤੇ ਇੱਥੇ ਆਣ ਕੇ ਤੁਸੀਂ ਜਿਹੜੀ ਵੀ ਚੀਜ਼ ਆ ਰਾਏਕੋਟ ਆਣ ਕੇ ਪਹੁੰਚ ਕੇ ਲੈ ਸਕਦੇ ਜੇ।
ਇਹ ਸਾਡੇ ਪੱਤਰਕਾਰ ਆ,
ਆਪਾਂ ਨੂੰ ਸਾਰੀ ਜਾਣਕਾਰੀ ਦਾ ਪਤਾ ਲੱਗ ਗਿਆ ਵੀ ਕਿੱਥੇ ਹੈ, ਤੇ ਆਪਾਂ ਗੱਲਬਾਤ ਇਹਨਾਂ ਨਾਲ ਜ਼ਰੂਰ ਕਰਾਂਗੇ।
ਮੁੜ ਕੇ ਆਂਡੇ ਜੋੜਨੇ ਹੋਣਗੇ ਆਂਡੇ ਲਾ ਕੇ ਤੇ ਵੇਚ ਆਉਣਗੇ ਤੇ ਆਂਡੇ ਦੀ ਕਬੂਤਰੀਆਂ ਧਰਦੇ
ਕਿੰਨਾ ਚਿਰ ਹੋ ਗਿਆ ਵੀਰ ਜੀ ਇਹ ਕੰਮ ਕਰਦੇ ਨੂੰ ਇਹ ਜਿਹੜਾ?
ਇਹ ਹੋ ਗਏ ਪੰਜ ਸੱਤ ਸਾਲ ਹੋ ਗਏ ਜੀ।
ਅੱਛਾ ਜੀ, ਇਹ ਤੁਹਾਨੂੰ ਕਿਸ ਤਰ੍ਹਾਂ ਪਤਾ, ਲੋਕਾਂ ਨੂੰ ਵੇਖ ਕੇ ਪਤਾ ਲੱਗਾ ਵੀ ਲੋਕਾਂ ਨੂੰ ਆਹ ਚੀਜ਼ ਦੀ ਲੋੜ ਹੈ ਨਾ?
ਬੇਟੇ ਬੇਟੇ ਨੂੰ ਸਾਰਾ ਕੁਝ ਪਤਾ ਜੀ, ਸਾਰੇ ਬੇਟੇ ਨੂੰ ਸਾਰੀ ਨੌਲੇਜ ਹੈ ਜੀ।
ਅੱਛਾ ਠੀਕ ਹੈ, ਜਿਹੜੇ ਦੁਕਾਨ 'ਤੇ ਉੱਥੇ।
ਹਾਂਜੀ ਹਾਂਜੀ।
ਅੱਛਾ, ਇਹਨਾਂ ਵੀਰ ਨੂੰ ਵੀ ਜਾਣਕਾਰੀ ਹੋਊਗੀ।
ਨਹੀਂ, ਇਹਨਾਂ ਨੂੰ ਘੱਟ ਆ ਉਹਨੂੰ।
ਆ ਚਲੋ ਜਾਣਕਾਰੀ ਹੁਣ ਦਿਓ, ਆਪਾਂ ਇੱਥੇ ਫਿਰ ਹੈਂ ਕਰਦੇ।
ਬਾਕੀ
ਠੀਕ ਹੈ ਜੀ।
ਬੇਟੇ ਤੋਂ ਪੁੱਛ।
ਇਹ ਤੇ ਫਿਰ ਮਹੀਨਾ ਬੰਨੇ।
ਅੱਛਾ, ਇਹ ਡੁਪਲੀਕੇਟ ਆਂਡੇ ਆ।
ਹਾਂ, ਡੁਪਲੀਕੇਟ ਆਂਡੇ ਆ।
ਆ ਵੇਖੋ ਵੀ ਡੁਪਲੀਕੇਟ ਆਂਡੇ ਵੀ ਹੈਗੇ ਜੀ ਕਈ ਵਾਰ। ਕੀ ਦੱਸਿਆ ਸੁਰਜੀਤ, ਫੇਰ ਦੱਸਿਓ ਮਾੜਾ ਜਿਹਾ।
ਹੈਂ, ਇਹ ਮੰਨ ਲਓ ਜਿਸ ਤਰ੍ਹਾਂ ਜੋੜੇ ਮੰਨ ਲਓ ਬੱਚੇ ਨਹੀਂ ਕਢਾਉਣੇ ਆਪਾਂ, ਜੋੜੇ ਨੇ ਆਂਡਾ ਲਾਹ ਘੱਤਿਆ ਕਬੂਤਰੀ ਨੇ, ਉਹ ਆਂਡੇ ਚੁੱਕ ਦੇਣੇ ਤੇ ਇਹ ਥੱਲੇ ਰੱਖ ਦੇਣੇ ਆ।
ਕਢਾਉਣਾ ਨਹੀਂ ਆਪਾਂ। ਹੂੰ
ਮੰਨ ਲਓ ਮਹੀਨਾ ਡੇਢ ਮਹੀਨਾ ਆਪਣਾ ਪਾਰ ਲੱਗ ਜਾਣਾ।
ਹੂੰ ਪਾਰ ਲੰਘ ਜਾਣਾ।
ਜਦੋਂ ਫੇਰ ਦੇਣਗੇ ਉਦੋਂ ਪਤਾ ਵੀ ਇਹਨੇ ਛੱਡ ਤੇ ਆਂਡੇ ਤੋਂ ਚੁੱਕ ਲੈਣੇ ਆ, ਤੇ ਮੁੜ ਕੇ ਫੇਰ ਜਦੋਂ ਦਿੱਤੇ ਫੇਰ ਧਰ ਦੇਣੇ, ਫੇਰ ਡੇਢ ਮਹੀਨਾ ਤਿੰਨ ਮਹੀਨੇ ਸਾਡੇ ਜਿਹੜੇ ਉਹ ਬੰਨੇ ਹੋਏ ਨੇ ਖੁਰਾਕ ਤੋਂ ਵੀ ਉਸ ਤਰ੍ਹਾਂ।
ਹੂੰ ਹੂੰ ਉਹ ਜੀ ਇਹ ਹੈਗੀ ਆ ਜਦੋਂ ਆਪਾਂ ਖੁੱਡੇ ਸਾਫ਼ ਕਰਨੇ ਨਾ ਹੱਥ ਨਾਲੇ, ਬਹੁਤ ਵਧੀਆ ਇੱਕ ਬਣਿਆ ਵਾ ਖੁਰਪੀ ਜਿਸ ਤਰ੍ਹਾਂ ਮੰਨ ਲਓ ਬਣਿਆ ਵਾ ਬਹੁਤ ਵਧੀਆ।
ਇਹ ਖੁੱਡੇ ਸਾਫ਼ ਕਰਨ ਵਾਸਤੇ ਗੱਠਾਂ ਗੁੱਠਾਂ। ਆਹ ਗਿਰੀ ਕੱਟਣੀ ਪਈ ਹੈ, ਆਹ ਗਿਰੀ ਰੱਖ ਦੇਣੀ ਉੱਤੇ, ਨੱਪ ਦੇਣਾ ਗਿਰੀ ਦੇ ਵਿੱਚ।
ਹੂੰ ਹੂੰ ਨੱਪ ਦੇਣਾ, ਭੋਰ ਨਿਕਲ ਜਾਣਾ।
ਆਹ ਚੀਜ਼
ਇਹ ਵਾ
ਇਹ ਕਬੂਤਰਾਂ ਵਾਲੇ ਹੁੰਦੇ ਜੀ,
ਇਹ ਕਾਹਦੇ ਵਾਸਤੇ?
ਇਹ ਯਾਰ ਕੰਧ 'ਚ ਲੱਗ ਜਾਣਾ, ਉੱਤੇ
ਕੰਧ ਹੀ ਲੱਗਦਾ ਜੀ ਉਹਦੇ ਵਿੱਚ।
ਕੰਧ ਲਾ ਠੀਕ ਬਹਿ ਜਾਣਾ।
ਇਹਦੇ ਕਬੂਤਰ ਬੈਠਣਗੇ।
ਸਾਰਾ ਮਟੀਰੀਅਲ ਰੈਡੀਮੇਡ ਹੀ ਆ ਗਿਆ ਅੱਗੇ। ਚਲੋ ਕਢਾਓ ਜੀ ਪਹਿਲਾਂ। ਸੁਖਜੀਤ ਸਿੰਘ ਖੇਚਣ ਦਾ ਤੁਸੀਂ ਉਹ ਵੇਂਦੇ ਹੁੰਦੇ ਨਾ ਜਾਨਵਰਾਂ ਦੇ ਪਏ ਹੁੰਦੇ ਛੱਲੇ ਛੁੱਲੇ ਜਿਹੇ ਪੈਰਾਂ 'ਚ।
ਠੀਕ ਹੈ ਭਾਈ,
ਕੀ ਆਖਦੇ ਸੁਖਜੀਤ ਇਹਨੂੰ? ਠੱਲਾ ਠੱਲ ਆ ਲੋਕ ਵਾਲੀ।
ਇਹਨੂੰ ਪ੍ਰੇਮ ਕਹਿ ਦਿੰਦੇ, ਠੱਲ ਕਹਿ ਦਈਦਾ। ਆਵੇ ਇਹ ਆਵੇ ਖੁੱਲ ਗਈ।
ਇਹ ਕਬੂਤਰਾਂ ਜਿਹੜੇ ਪੈਰ 'ਚ ਆ ਲੋਕ ਆ, ਇਹ 'ਚ ਤੰਗੀ ਨਹੀਂ, ਮੁਸ਼ਕਲ ਨਹੀਂ ਹੁੰਦੀ।
ਇਹ ਐ ਪਾ ਕੇ ਤੇ ਉੱਤੋਂ ਇਹਨੂੰ ਐ ਨੱਪ ਦੇਣਾ ਵਾ।
ਇੱਕ ਕੇ ਆ ਜ਼ਬਰਦਸਤੀ ਪਾਉਂਦੇ ਨਾ ਧੱਕ ਧੁੱਕ ਕੇ ਹਨਾ।
ਨਾ ਨਾ ਉਹ ਚੀਜ਼ ਨਹੀਂ ਹੈ।
ਆਵੇ ਠੱਲਾਂ ਜਿਹੜੇ ਆਪਾਂ ਪੈਰ 'ਚ ਛੱਲੇ ਜਿਹੇ ਪਾਉਂਦੇ ਆ ਨਾ ਆਵੇ।
ਆਵੇ ਖੁੱਲ ਗਈ, ਇਹਦੇ ਵਿੱਚ ਪਾ ਕੇ ਤੋਂ ਨੱਪ ਦੇਣਾ।
ਹੂੰ
ਚਲੋ ਜੀ,
ਆਪਣਾ ਤਿੰਨ ਸੌ ਰੁਪਏ ਦਾ ਹੁੰਦਾ, ਮੈਨੂੰ ਦਾ ਚਾਰ ਪੰਜ ਕਿਲੋ ਦਾ ਹੁੰਦਾ।
ਹਾਂ, ਥੋੜ੍ਹੀ ਦੇਰ ਵੇਟ ਕਰ ਲੈਣਾ।
ਨਹੀਂ ਨਹੀਂ, ਉਹ ਤਾਂ ਆਹ ਦੇਖੀ ਉਹਦਾ ਵਿੱਚ
ਇਹ ਭਰਨੇ ਵਾਲਿਆਂ ਦੀ ਪੰਜਾਬੀ ਪੰਸਾਰੀ ਦੁਕਾਨ ਜੇ ਇੱਥੇ ਰਾਏਕੋਟ ਬਾਜ਼ਾਰ ਦੇ ਵਿੱਚ ਆ, ਭੀੜਾ ਜਿਹਾ ਬਾਜ਼ਾਰ, ਉਹਦੇ ਵਿੱਚ ਦੁਕਾਨ ਆ ਇਹ।
ਹੋਰ ਵੀ ਦੇਖਣਾ, ਟਰੇ ਟਰੂ ਵੀ ਦੇਖਣੀ ਕਿ ਆਹੀ ਲੈਣੇ ਆ? ਉਹਨੇ ਇੱਕ ਮਾਰ ਵੀ
ਇਹਨਾਂ ਦਾ ਆਪਾਂ ਨੰਬਰ ਵੀ ਮੈਂਸ਼ਨ ਕਰ ਦਾਂਗੇ। ਇੱਥੇ ਆ ਯਾਰ ਵੱਧ ਤੋਂ ਵੱਧ। ਇਹ ਕੀ ਚੀਜ਼ ਹੈ?
ਪਹਿਲਾਂ ਉਹ ਦੇ ਕੇ ਆ ਕੇ ਵੀ ਚੱਕ ਲਈ।
ਆਲੂ ਬੁਖਾਰਾ।
ਆਲੂ ਬੁਖਾਰਾ,
ਨਹੀਂ, ਡਾਇਰੈਕਟ ਘਰੇ ਚੜਾਇਆ ਹੋਊਗਾ ਕੰਮ।
ਮੰਨ ਲਓ ਇਹ ਕਿੰਨਾ ਪੁਰਾਣਾ ਹੋਊਗਾ ਬਾਈ ਇਹ?
ਆਹੀ ਆਲੂ ਬੁਖਾਰਾ।
ਆਲੂ ਆ।
ਪੁਰਾਣਾ ਦਿਓ ਵਧੀਆ।
ਪੁਰਾਣਾ ਹੈ, ਪੁਰਾਣਾ ਕਬੂਤਰਾਂ ਨਾਲ ਗਿਆ ਹੋਇਆ, ਅੱਧੀ ਪਿਆ ਹੋਇਆ ਬੈਗ ਹੀ ਚੱਕਿਆ ਸਾਹਮਣੇ।
ਹਾਂ, ਹੈਲੋ, ਸਤਿ ਸ਼੍ਰੀ ਅਕਾਲ ਜੀ।
ਹਾਂ, ਕੀ ਦੇਖਣਾ ਸੀਗਾ?
ਆਲੂ ਬੁਖਾਰਾ।
ਲੈ ਲਓ ਹੋਰ।
ਨਹੀਂ ਨਹੀਂ, ਅਰਨੇ ਦੀ ਹੱਟੀ ਤੋਂ ਬੋਲ ਰਿਹਾ।
ਇਹਦੇ ਨਾਲ ਕੀ ਇਹਦੇ ਨਾਲ ਕੀ ਫ- ਫਾਇਦਾ, ਬੈਨੀਫਿਟ?
ਇਹ ਠੰਡਾ ਹੁੰਦਾ ਵਾ।
ਠੰਡਾ ਹੁੰਦਾ।
ਹਾਂਜੀ ਹਾਂਜੀ, ਮੇਨ ਬਾਜ਼ਾਰ ਦੇ ਅੰਦਰ ਹੈ ਜੀ।
ਇਹ ਆ ਠੱਲਾ ਸੁਜੀ ਦੇ ਤੇ ਨਾਮ ਲਿਖਿਆ ਜਾਂਦਾ।
ਇਹ ਤੇ ਮੰਨ ਲਓ ਫੋਟੋ ਲਵਾ, ਆਹ ਦੇਖੋ ਫੋਟੋ ਲੱਗੀ ਬੰਦੇ ਦੀ ਜਿਹਨੇ ਕਿਤੇ ਲਵਾਈ ਜਾਵੇ।
ਆਹ ਵੇਖੋ ਫੋਟੋ ਲੱਗੀ ਉੱਪਰ ਜਿਹੜਾ ਫੋਟੋ ਲਵਾ ਸਕਦੇ ਆ।
ਆਹ ਉੱਤੇ ਯੂ ਕੇ ਕੈਨੇਡਾ ਆਪਦੀ ਫੋਟੋ ਬੰਦੇ ਦੀ।
ਜਿਹੜਾ ਮਰਜ਼ੀ ਯਾਰ ਤੁਸੀਂ ਲਿਖਾ ਸਕਦੇ ਆ। ਜਦੋਂ ਕਬੂਤਰ ਦੇ ਆਪਣਾ ਜਿਹੜਾ ਪੈਰ 'ਚ ਪਾਉਂਦੇ ਨਾ ਤੁਸੀਂ ਛੱਲੇ ਜਿਹੇ ਵਗੈਰਾ ਜੇ, ਉਹਦੇ ਵਿੱਚ ਨਾਂ ਵਗੈਰਾ ਜੋ ਤੁਸੀਂ ਫੋਟੋ ਵਗੈਰਾ ਲਗਾ ਸਕਦੇ ਜੇ।
ਹਾਂ,
ਤੁਹਾਨੂੰ ਮੈਂ ਐਡਰੈਸ ਵੀ ਇੱਕ ਨਾ ਮੈਂਸ਼ਨ ਕਰ ਦਿੰਦਾ ਕਿ ਆਹ ਐਡਰੈਸ ਜੇ ਤੇ ਉੱਤੇ ਜਿਹੜੀ ਜਾਣਕਾਰੀ ਪਾ ਦੂੰ। ਇਹ ਛੋਟਾ ਜਿਹਾ ਬਾਜ਼ਾਰ ਹੈ, ਥਾਣੇ ਦੇ ਲਾਗੇ ਬਾਜ਼ਾਰ ਆਉਂਦਾ। ਤੇ ਇਹ ਸਾਰਾ ਪੰਸਾਰੀ ਵਾਲੀ ਦੁਕਾਨ ਹੈ, ਬਹੁਤ ਸਾਰਾ ਸਮਾਨ ਜਿਹੜਾ ਮਟੀਰੀਅਲ ਮਿਲਦਾ।
ਆਹ ਵੀ ਮੇਰੇ ਹਿਸਾਬ ਨਾਲ ਵੱਡਿਆਂ ਨੂੰ ਪੈਂਦੀ ਜਾਂਦੀ। ਇਹ ਵੱਡਿਆਂ ਦੀ ਪੈਂਦੀ ਜਾਂਦੀ ਬਈ ਇਹ ਵੀ
ਹਾਂਜੀ ਹਾਂਜੀ,
ਹਾਂ ਨਾ।
ਇਹ ਦਰਮਿਆਨਿਆਂ ਦੇ ਪੈਂਦੀ ਹੈ।
ਦੁਕਾਨਦਾਰ ਵੀਰਾਂ ਨੇ ਬੜਾ ਮਾਣ ਮੁਜਾ ਚਾਹ ਪਾਣੀ ਲਾਉਂਦਾ ਹੈ, ਚਾਹ ਲੈਂਦੀ ਕਹਿੰਦੇ ਵੀ ਚਾਹ ਪਿਆਓ। ਵੀਰ ਨੇ ਆਵਾਜ਼ ਤੇ ਕਿ ਵੀਰਾਂ ਨੂੰ ਚਾਹ ਜ਼ਰੂਰ ਪਿਆਉਣੀ ਹੈ। ਤੇ ਚਾਹ ਆ ਗਈ ਆ। ਸਮਾਨ ਕਢਾ ਲਿਆ ਆਪਾਂ, ਸਮਾਨ ਆਪਾਂ ਲੈ ਲਿਆ ਜੀ।
ਹਾਂ, ਕਢਾ ਲਿਆ ਸਮਾਨ।
ਤੇ ਵਧੀਆ ਸਮਾਨ ਬਹੁਤ ਜ਼ਿਆਦਾ। ਉਹ ਪੰਜਾਬੀਆਂ ਦੇ ਨਾ ਦੁਕਾਨ ਛੋਟੀ ਤੇ ਸਮਾਨ ਬਹੁਤ ਜ਼ਿਆਦਾ,
ਸਮਾਨ ਬਹੁਤ ਜ਼ਿਆਦਾ, ਉਹ ਚੀਜ਼ ਇਹ ਆ, ਇਦਾਂ ਹੀ ਗੱਲ ਆ।
ਬਹੁਤ ਜ਼ਿਆਦਾ ਸਮਾਨ ਹੈ।
ਮੰਨ ਲਓ ਨਾਲ ਕੱਪੜੇ ਦੀ ਵੀ ਹੈਗੀ ਆ,
ਕੱਪੜਾ ਵੀ ਆ ਸਾਹਮਣੇ, ਕੱਪੜਾ ਦੁਕਾਨ, ਵਿਆਹ ਸ਼ਾਦੀਆਂ ਦਾ ਸਾਰਾ ਨਾ ਉਹ ਸਾਹਮਣੇ।
ਲੇਡੀਜ਼ ਦਾ ਵੀ, ਜੈਂਟਸ ਦਾ ਵੀ।
ਹਾਂ ਬਿਲਕੁਲ।